ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ 1 ਕਿਲੋ ਕੱਦੂ ਲਿਆ ਹੈ। ਕੱਦੂ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ, ਆਪਾਂ ਨੇ ਕੱਟ ਕੇ ਕੱਦੂ ਤਿਆਰ ਕਰ ਲਿਆ ਹੈ ਤੇ ਹੁਣ ਇਸ ਦੀ ਆਪਾਂ ਸਬਜ਼ੀ ਬਣਾਵਾਂਗੇ। 5 ਇੱਥੇ ਮੈਂ ਹਰੀਆਂ ਮਿਰਚਾਂ ਲਈਆਂ, 3 ਟਮਾਟਰ ਲਏ ਆ। ਆਪਾਂ ਨੇ ਲਸਣ ਨੂੰ ਇਸ ਤਰ੍ਹਾਂ ਛਿੱਲ ਕੇ ਲਿਆ ਹੈ। ਲਸਣ ਨੂੰ ਕੁੱਟ ਲਵਾਂਗੇ। ਲਸਣ ਨੂੰ ਆਪਾਂ ਨੇ ਕੁੱਟ ਲਿਆ ਤੇ ਇਹਦੇ ਵਿੱਚ ਹੀ ਆਪਾਂ ਹਰੀਆਂ ਮਿਰਚਾਂ ਨੂੰ ਪਾ ਕੇ ਕੁੱਟ ਲਵਾਂਗੇ। ਅੱਧਾ ਚਮਚ ਲਿਆ ਮੈਂ ਲਾਲ ਮਿਰਚ ਦਾ, 1 ਚਮਚ ਨਮਕ, ਹਲਦੀ ਦਾ ਅੱਧਾ ਚਮਚ, ਧਨੀਆ ਪਾਊਡਰ, ਗਰਮ ਮਸਾਲਾ, ਥੋੜਾ ਜਿਹਾ ਪਾਵਾਂਗੇ ਆਪਾਂ ਕਾਲਾ ਨਮਕ। ਕੜਾਹੀ ਦੇ ਵਿੱਚ ਪਾਇਆ ਹੈ ਆਪਾਂ ਨੇ ਸਰੋਂ ਦਾ ਤੇਲ। ਤੇਲ ਨੂੰ ਕਰ ਲਵਾਂਗੇ ਗਰਮ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਆਪਾਂ ਨੇ ਥੋੜਾ ਦਰਦਰਾ ਪੀਸ ਕੇ ਧਨੀਆ ਲਿੱਤਾ ਹੈ ਸਾਬਤ, ਜੀਰਾ ਤੇ ਥੋੜੇ ਜਿਹੇ ਲਿੱਤੇ ਆਪਾਂ ਨੇ ਮੇਥੇ। ਤੇਲ ਦੇ ਗਰਮ ਹੋਣ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਕੜਾਹੀ ਦੇ ਵਿੱਚ ਇਹ ਮਸਾਲਿਆਂ ਨੂੰ ਤੇ ਗੈਸ ਥੋੜਾ ਜਿਹਾ ਘੱਟ ਕਰ ਲਵਾਂਗੇ। ਇੱਕ ਕੱਟ ਕੇ ਮੈਂ ਪਿਆਜ਼ ਲਿਆ। ਪਿਆਜ਼ਾਂ ਨੂੰ ਥੋੜਾ ਜਿਹਾ ਸੇਕ ਲਵਾ ਲਵਾਂਗੇ। 2 ਤੋਂ 3 ਮਿੰਟ ਤੱਕ ਆਪਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ ਤੇ ਇਹਦੇ ਵਿੱਚ ਆਪਾਂ ਕੁੱਟੀਆਂ ਹੋਈਆਂ ਮਿਰਚਾਂ ਤੇ ਲਸਣ ਪਾ ਦੇਵਾਂਗੇ। ਇਸ ਤਰ੍ਹਾਂ ਪੀਸ ਕੇ ਆਪਾਂ ਨੇ ਟਮਾਟਰ ਲਏ ਆ ਤੇ ਇਹਨਾਂ ਨੂੰ ਵੀ ਮਿਰਚਾਂ ਤੇ ਲਸਣ ਦੇ ਸੇਕ ਲੱਗਣ ਤੋਂ ਬਾਅਦ ਇਸ ਤਰ੍ਹਾਂ ਹੁਣ ਟਮਾਟਰਾਂ ਨੂੰ ਵੀ ਆਪਾਂ ਜਿਹੜੇ ਪੀਸ ਕੇ ਲਏ ਆ, ਇਹਨਾਂ ਨੂੰ ਵੀ ਸੇਕ ਲਵਾਵਾਂਗੇ।
ਮਸਾਲੇ ਰੱਖੇ ਸੀ ਆਪਾਂ, ਮਸਾਲਿਆਂ ਨੂੰ ਵੀ 1 ਮਿੰਟ ਤੱਕ ਆਪਾਂ ਸੇਕ ਲਵਾਵਾਂਗੇ ਤੇ ਗੈਸ ਆਪਾਂ ਨੇ ਘੱਟ ਕੀਤਾ ਹੋਇਆ ਹੈ। ਪਾਣੀ ਨਹੀਂ ਆਪਾਂ ਨੇ ਪਾਉਣਾ, ਬਿਨਾਂ ਪਾਣੀ ਤੋਂ ਹੀ ਆਪਾਂ ਨੇ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਮਸਾਲਿਆਂ ਨੇ ਚੰਗੀ ਤਰ੍ਹਾਂ ਹੀ ਤੇਲ ਨੂੰ ਛੱਡ ਦਿੱਤਾ ਹੈ। ਤੇ ਹੁਣ ਇਸ ਵਿੱਚ ਮੈਂ ਪਾਉਣ ਲੱਗੀ ਹਾਂ ਸ਼ੱਕਰ ਦੇ 2 ਚਮਚ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਗੁੜ ਜਾਂ ਫਿਰ ਚੀਨੀ ਵੀ ਪਾ ਸਕਦੇ ਹੋ। 1 ਮਿੰਟ ਸੇਕ ਲਵਾਵਾਂਗੇ। 1 ਮਿੰਟ ਸੇਕ ਲਵਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਜਿਹੜਾ ਕੱਟ ਕੇ ਰੱਖਿਆ ਹੋਇਆ ਸੀ ਕੱਦੂ, ਉਹ ਪਾ ਦੇਵਾਂਗੇ। ਗੈਸ ਨੂੰ ਘੱਟ ਹੀ ਰੱਖਾਂਗੇ ਤੇ ਇਸ ਤਰ੍ਹਾਂ ਹੀ ਵਿੱਚ ਵਿੱਚ ਹਿਲਾਉਂਦੇ ਰਹਾਂਗੇ। ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ, ਕਿਉਂਕਿ ਕੱਦੂ ਦੇ ਵਿੱਚ ਹੀ ਪਾਣੀ, ਸਬਜ਼ੀ ਨੇ ਪਾਣੀ ਛੱਡ ਦੇਣਾ ਤੇ ਉਹਦੇ ਨਾਲ ਹੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਣੀ। 1 ਮਿੰਟ ਢੱਕ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕੱਦੂ ਦੀ ਸਬਜ਼ੀ ਨੇ ਪਾਣੀ ਛੱਡ ਦਿੱਤਾ ਤੇ ਇਸੇ ਪਾਣੀ ਦੇ ਵਿੱਚ ਹੀ ਇਹ ਸਬਜ਼ੀ ਨੇ ਬਣ ਕੇ ਤਿਆਰ ਹੋ ਜਾਣਾ ਹੈ।
ਥੋੜ੍ਹੀ ਜਿਹੀ ਪਾਵਾਂਗੇ ਆਪਾਂ ਮੇਥੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਇੱਕ ਵਾਰ ਘਰ ਦੇ ਵਿੱਚ ਸਬਜ਼ੀ ਨੂੰ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਰੈਸਪੀ ਦੇਖਣ ਵਾਸਤੇ। ਸਾਡੀ ਅੱਜ ਦੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ।